ਬੱਸ ਦਾ ਇਹਦਾ ਹੈਗਾ ਕੋਈ?
ਆਪਣਾ ਜੀ?
ਮੇਰਾ ਨਾਂ ਹਰਮੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਭਾਜੀ ਤੁਸੀਂ?
ਲੁਧਿਆਣੇ ਦੇ ਜੀ।
ਕੀ ਕਾਰਨ ਹੋਇਆ ਜਿਹੜਾ ਐਕਸੀਡੈਂਟ ਤੁਹਾਡਾ ਉੱਥੇ ਰੋਡ ਤੇ ਹੋਇਆ?
ਸਮਝ ਨਹੀਂ ਆਇਆ ਬਾਈ ਜੀ।
ਇਹ ਬੱਸ ਉੱਥੇ ਪਹਿਲਾਂ ਹੀ ਖੜੀ ਸੀ ਜਾਂ ਕਿੱਦਾਂ?
ਮੈਨੂੰ ਨਹੀਂ ਪਤਾ ਲੱਗਿਆ ਜੀ ਕੀ ਹੋਇਆ ਕੀ ਆ। ਇੰਨਾ ਕੁ ਤਾਂ ਮੈਨੂੰ ਵੀ ਸਮਝ ਆ ਜਾਣੀ ਸੀ, ਸਮਝ ਹੀ ਨਹੀਂ ਆਇਆ ਜੀ ਕੀ ਹੋਇਆ।
ਕਿੰਨੇ ਵਿਅਕਤੀ ਸੀ ਤੁਸੀਂ ਭਾਜੀ?
ਅਸੀਂ ਸਾਰਾ ਪਰਿਵਾਰ ਸੀਗਾ ਜੀ, ਮੇਰੇ ਮਾਤਾ ਜੀ, ਮੇਰੇ ਪਿਤਾ ਜੀ, ਮੇਰੀ ਘਰ ਵਾਲੀ, ਮੇਰਾ ਬੱਚਾ, ਮੇਰਾ ਭਤੀਜਾ ਜੀ। ਮੈਂ ਚਲਾਉਂਦਾ ਪਿਆ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ ਤੁਸੀਂ?
ਇਹ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ ਪਏ ਸੀਗੇ ਜੀ।
ਕਿਹੜੀ ਜਗ੍ਹਾ ਜਾਣਾ ਸੀ ਤੁਸੀਂ?
ਇਹ ਦੁੱਗਰੀ ਲੁਧਿਆਣੇ ਘਰੇ ਜਾਣਾ ਜੀ, ਅੱਜ ਮੇਰੇ ਮੁੰਡੇ ਦਾ ਜਨਮ ਦਿਨ ਹੈ ਜੀ।
ਕੀ ਕਾਰਨ, ਕੋਈ ਕਾਰਨ ਹੈ ਕੋਈ ਇਹਦਾ ਐਕਸੀਡੈਂਟ ਦਾ ਜਾਂ ਉਹਨੇ ਬੱਸ ਖੁਦ ਹੀ ਰੋਕਤੀ ਜਾਂ ਕਿੱਦਾਂ ਪਹਿਲਾਂ ਹੀ ਖੜੀ?
ਪਤਾ ਹੀ ਨਹੀਂ ਲੱਗਿਆ ਜੀ ਬਾਈ ਜੀ, ਸੱਚੀ ਨਹੀਂ ਪਤਾ ਲੱਗਿਆ ਬਾਈ ਜੀ।
ਇਹ ਸਰ, ਇਹ ਮੈਂ ਐਮਟੀ ਸੁਖਮਨਜੀਤ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਦੀ ਜਾਣਕਾਰੀ ਦਈਓ।
ਇਹ ਸਰ ਇੱਕ ਐਕਸੀਡੈਂਟ ਹੋਇਆ ਸੀਗਾ ਚੱਕ ਹਕੀਮ ਦੇ ਕੋਲੇ ਤੇ ਮਤਲਬ ਦੋ ਪੇਸ਼ੈਂਟ ਸੀਗੇ, ਅਸੀਂ ਤੇ ਉਹਨਾਂ ਵਿੱਚ ਇੱਕ ਪੇਸ਼ੈਂਟ ਨੂੰ ਅਸੀਂ ਲੈ ਕੇ ਆਏ ਜਿਨ੍ਹਾਂ ਦੀ ਮਤਲਬ ਮੌਕੇ 'ਤੇ ਇੱਥੇ ਡੈਥ ਹੋ ਗਈ ਆ, ਡਾਕਟਰ ਨੇ ਡਿਕਲੇਅਰ ਕਰ ਦਿੱਤਾ ਉਹਨਾਂ ਨੂੰ।
ਸਰ, ਇਹ ਹੋਇਆ ਕਿਸ ਕਿਸ ਚੀਜ਼ ਦੇ ਵਿੱਚ?
ਸਰ ਬੱਸ ਖੜੀ ਸੀਗੀ, ਉਹਦੇ ਵਿੱਚ ਜਾ ਕੇ ਲੱਗੀ ਇਹਨਾਂ ਦੀ ਗੱਡੀ।
ਤੇ ਸਵਾਰੀਆਂ ਕਿੱਦਾਂ ਜੀ?
ਸਵਾਰੀਆਂ ਸਰ ਠੀਕ ਨੇ। ਇਹ ਇਹ ਪੇਸ਼ੈਂਟ ਨੂੰ ਜਿੰਨਾ ਜਿਹੜੇ ਗੱਡੀ ਦੇ ਵਿੱਚ ਸੀਗੇ, ਇਹਨਾਂ ਦਾ ਕਾਫੀ ਨੁਕਸਾਨ ਹੋਇਆ ਜੀ।
ਕਿੰਨੇ ਕੁ ਬੰਦੇ ਇਹਨਾਂ ਦੀ ਡੈਥ ਵਗੈਰਾ ਹੋਈ ਹੈ?
ਸਰ ਦੋ ਪੇਸ਼ੈਂਟ ਆ, ਇੱਕ ਲੇਡੀਜ਼ ਇੱਕ ਜੈਂਟਸ ਹੈ ਜੀ।
ਕੋਈ ਨਾਮ ਵਗੈਰਾ ਪਤਾ?
ਨਹੀਂ, ਨਾਮ ਨਹੀਂ ਅਜੇ ਪਤਾ ਲੱਗਾ ਜੀ ਕੋਈ।
ਕਿੱਥੇ ਦੇ ਰਹਿਣ ਵਾਲੇ, ਕੁਛ ਪਤਾ?
ਨਹੀਂ ਸਰ, ਅਜੇ ਇਹ ਵੀ ਨਹੀਂ ਕੁਛ ਪਤਾ ਲੱਗਾ ਜੀ।
ਕਿੱਥੋਂ ਕਿੱਥੇ ਜਾ ਰਹੀ ਸੀ ਗੱਡੀ, ਕੁਛ ਪਤਾ?
ਇਹ ਲੁਧਿਆਣਾ ਸਾਈਡ ਜਾ ਰਹੇ ਸੀਗੇ ਸਰ।
ਡਾਕਟਰ ਸਾਹਿਬ, ਜਾਣਕਾਰੀ ਦਿਓ ਜਿਹੜੇ ਐਕਸੀਡੈਂਟ ਹੋਇਆ ਜਿਹੜਾ।
ਅਹ ਸਾਡੇ ਪਾਸ ਇੱਕ ਰੋਡ ਸਾਈਡ ਐਕਸੀਡੈਂਟ ਦਾ ਕੇਸ ਆਇਆ, ਉਹਦੇ ਵਿੱਚ ਪੂਰੀ ਫੈਮਿਲੀ ਇਨਵੋਲਵਡ ਹੈਗੀ ਹੈ।
ਹੂੰ।
ਸਿਕਸ ਮੈਂਬਰ ਸੀਗੇ, ਉਹਦੇ ਵਿੱਚੋਂ ਦੋ ਬ੍ਰੌਡ ਡੈਡ ਹੈਗੇ ਹੈ। ਅਹ ਇੱਕ ਨੂੰ ਇੱਕ ਸਿੱਖ ਸੀਗੀ, ਕਾਫੀ ਸੀਰੀਅਸ ਹੈਗੀ, ਉਹਨੂੰ ਰੈਫਰ ਕੀਤਾ ਹੋਇਆ ਹੈ ਔਰ ਬਾਕੀਆਂ ਦਾ ਇਲਾਜ ਚੱਲ ਰਿਹਾ ਹੈ।
ਤੇ ਜਿਹਨਾਂ ਦੀ ਡੈਥ ਹੋਈ ਹੈ ਮੈਡਮ, ਨਾਮ ਕੀ ਉਹਨਾਂ ਦੇ?
ਅਹ ਇੱਕ ਦਾ ਨਾਮ ਹੈਗਾ ਗਗਨਦੀਪ ਅ, ਗਗਨਦੀਪ ਕੌਰ ਔਰ ਇੱਕ ਹੈਗਾ ਸਰਦਾਰ ਪ੍ਰੀਤਮ ਸਿੰਘ।
ਕਿੰਨੀ ਕਿੰਨੀ ਉਮਰ ਸਰ ਇਹਨਾਂ ਦੀ?
ਅ, ਗਗਨਦੀਪ ਕੌਰ ਦੀ ਅਠਾਈ ਸਾਲ ਹੈਗੀ ਫੀਮੇਲ ਔਰ ਪ੍ਰੀਤਮ ਅ, ਪ੍ਰੀਤਪਾਲ ਸਿੰਘ ਦੀ ਹੈਗੀ ਉਣਾਸਠ ਮੇਲ।
ਤੇ ਸਰ ਰਹਿਣ ਕਿੱਥੇ ਆਏ ਇਹ ਪਿੱਛੋਂ?
ਲੁਧਿਆਣਾ ਦੇ ਰਹਿਣ ਵਾਲੇ ਨੇ।
ਬਾਕੀ ਠੀਕ ਹੈ ਸਰ ਚਾਰ?
ਹਾਂਜੀ।
ਓਕੇ ਜੀ, thank you.
ਹਾਂਜੀ ਸਰ, ਕੀ ਮਾਮਲਾ ਜਿਹੜਾ ਐਕਸੀਡੈਂਟ ਹੋਇਆ ਇਹ?
ਤੇ ਸਤਿ ਸ਼੍ਰੀ ਅਕਾਲ ਸਰ। ਇਹ ਐਕਸੀਡੈਂਟ ਹੋਇਆ ਜੀ, ਜਿਹੜੀ ਬੱਸ ਹੈ ਵਿਜੇ ਬੱਸ ਜਿਹੜੀ ਇਹ ਰੁਕੀ ਸੀਗੀ ਰੋਡ ਦੇ ਉੱਤੇ ਤੇ ਤੇਜ਼ ਰਫ਼ਤਾਰ ਜਿਹੜੀ ਕਾਰ ਆਈ ਆ, ਕਾਰ ਪਿੱਛੋਂ ਬੈਕ ਸਾਈਡ ਤੋਂ ਵੱਜੀ ਆ, ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ ਆ, ਬਾਕੀ ਤਿੰਨ ਜਿਹੜੇ ਉਹ ਫੱਟੜ ਨੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਜੀ।
ਕਿੰਨੇ ਲੋਕ ਸਵਾਰ ਸੀ ਸਰ ਗੱਡੀ ਦੇ ਵਿੱਚ?
ਇਹ ਛੇ ਲੋਕ ਸਵਾਰ ਸੀ ਗੱਡੀ ਦੇ ਵਿੱਚ ਤੇ ਤੇਜ਼ ਰਫ਼ਤਾਰ ਨਾਲ ਆਈ ਆ, ਖੜੀ ਗੱਡੀ ਦੇ ਵਿੱਚ ਪਿੱਛੋਂ ਲਿਆ ਕੇ ਨਾ ਮਾਰੀ ਆ।
ਅੱਛਾ ਜੀ। ਜਿਹੜੀ ਬੱਸ ਦੇ ਵਿੱਚ ਮਾਰੀ ਲਿਆ ਕੇ ਪਿੱਛੇ ਉਹਨਾਂ ਨੇ?
ਹਾਂ, ਬੱਸ ਦੀ ਬੈਕ ਸਾਈਡ ਜਿਹੜੀ ਆ ਨਾ, ਉਹਦੇ ਵਿੱਚ ਵੱਜੀ ਆ ਜੀ ਕਾਫੀ ਤੇਜ਼ ਰਫ਼ਤਾਰ ਦੇ ਨਾਲ।
ਸਰ, ਜਿਹੜੀ ਟੂਰਿਸਟ ਬੱਸ ਹੈ, ਕਿੱਥੋਂ ਆ ਰਹੀ ਸੀ, ਕਿੱਥੇ ਜਾ ਰਹੀ ਸੀ?
ਇਹ ਫਗਵਾੜਾ ਤੋਂ ਜਾ ਰਹੀ ਵੇਖ ਦਿੱਲੀ ਜਾ ਰਹੀ ਹੈ ਫਿਰ।
ਹੂੰ, ਕਾਨਪੁਰ ਕਹਿੰਦੇ ਜਾ ਰਹੀ ਹੈ ਜੀ।
ਹਾਂ, ਕਾਨਪੁਰ ਜਾ ਰਹੀ ਆ ਇਹ ਅਹ, ਇੱਧਰ ਤੋਂ ਜਲੰਧਰ ਤੋਂ ਫਗਵਾੜਾ ਤੱਕ।
ਤੇ ਰਸਤੇ 'ਚ ਖੜੀ ਕਿਉਂ ਸੀ? ਖਰਾਬ ਸੀਗੀ ਜਾਂ ਉਦੋਂ ਸਵਾਰੀਆਂ ਲੈਣ ਲੱਗੇ ਸੀ?
ਨਹੀਂ, ਇਹਨਾਂ ਦੀਆਂ ਆਨਲਾਈਨ ਸਵਾਰੀਆਂ ਹੁੰਦੀਆਂ ਨੇ, ਆਪਣੀ ਆਨਲਾਈਨ ਬੁਕਿੰਗ ਹੁੰਦੀ ਆ, ਇਹ ਸਵਾਰੀਆਂ ਲੈ ਰਹੇ ਸੀ।
ਅੱਛਾ ਜੀ।
ਅ, ਅਸੀਂ ਐਸਐਸਐਫ ਮੌਕੇ ਤੇ ਪਹੁੰਚੀ, ਏਐਸਆਈ ਮੱਖਣਾ ਹਾਈਵੇ ਇੰਚਾਰਜ ਮੌਕੇ ਤੇ ਪਹੁੰਚ ਕੇ ਤੇ ਉਹਨਾਂ ਦੀ ਹੈਲਪ ਮਦਦ ਕੀਤੀ ਹੈ। ਡਰਾਈਵਰ ਜਿਹੜਾ ਆਪਣੇ ਕਸਟਡੀ 'ਚ ਲੈ ਲਿਆ।
ਠੀਕ ਹੈ। ਤੇ ਬਾਕੀ ਸਵਾਰੀਆਂ ਹਾਲਤ ਕਿੱਦਾਂ, ਠੀਕ ਹੈ ਸਰ?
ਬਾਕੀ ਸਵਾਰੀਆਂ ਠੀਕ ਆ ਜੀ, ਬੱਸ ਵਾਲੀਆਂ ਵੀ ਠੀਕ ਆ, ਬਾਕੀ ਜਿਹੜੇ ਕਾਰ ਵਾਲੇ ਆ ਉਹ ਜਿਹੜਾ ਉਹ ਫੱਟਰ ਫੁੱਟਰ ਹੋਏ ਆ।
ਸਰ, ਕਿਹੜੀ ਕਾਰ ਆ ਜਿਹੜੀ ਐਕਸੀਡੈਂਟ ਹੋਈ ਹੈ?
ਕਰੇਟਾ ਕਾਰ ਆ ਜੀ।
ਠੀਕ ਹੈ ਸਰ।
ਹਾਂ।